ਧੀ ਦੇ ਇਲਜ਼ਾਮਾਂ ਤੋਂ ਦੁਖੀ ਹੋ ਕੇ ਮਤਰੇਏ ਪਿਤਾ ਵੱਲੋਂ ਕੀਤੀ ਗਈ ਖੁਦਕੁਸ਼ੀ। ਖੁਦਕੁਸ਼ੀ ਨੂੰ ਦੇਖ ਕੇ ਆਂਢ ਗੁਆਂਢ ਅਤੇ ਲੋਕ ਹੋਏ ਹੈਰਾਨ ਤੇ ਪਰੇਸ਼ਾਨ। ਇਹ ਮਾਮਲਾ ਚੂਰੂ ਦੇ ਜ਼ਿਲ੍ਹਾ ਰਤਨਗੜ੍ਹ ਦੇ ਖੇਤਰ ਪੈਂ ਖੇਤਰ ਦੇ ਵਿੱਚ ਪੈਂਦੇ ਬਾਰਾਂ ਸਾਲਾਂ ਦੀ ਇੱਕ ਨਾਬਾਲਗ ਲੜਕੀ ਵੱਲੋਂ ਆਪਣੇ ਮਤਰੇਏ ਪਿਤਾ ਦੇ ਉੱਤੇ ਛੇੜਛਾੜ ਕਰਨ ਅਤੇ ਉਸ ਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਦੇ ਦੋਸ਼ ਲਗਾਏ ਗਏ ਨੇ। ਦੋਸ਼ਾਂ ਤੋਂ ਉਪਰੰਤ ਮਤਰੇਏ ਪਿਤਾ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਉਸਨੇ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਹੈ ਤੇ ਉਸ ਦੀ ਲਾਸ਼ ਨੇੜੇ ਇੱਕ ਖੇਤਾਂ ਦੇ ਵਿੱਚ ਇੱਕ ਦਰਖਤ ਦੇ ਨਾਲ ਲਟਕਦੀ ਹੋਈ ਮਿਲੀ ਹੈ ਅਤੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਸ ਨੂੰ ਸਥਾਨਕ ਮੋਰਚਰੀ ਦੇ ਵਿੱਚ ਦਾਖਲ ਕਰਵਾਇਆ ਅਤੇ ਪੁਲਿਸ ਹਰ ਪਹਿਲੂ ਦੀ ਜਿਹੜੀ ਜਾਂਚ ਹੈ ਉਹ ਬਹੁਤ ਹੀ ਬਰੀਕੀ ਦੇ ਨਾਲ ਕਰ ਰਹੀ ਹੈ। ਅਸਲ ਦੇ ਵਿੱਚ ਇਹ ਮਾਮਲਾ ਪੱਚੀ ਅਗਸਤ ਨੂੰ ਚਾਈਲਡ ਹੈਲਪਲਾਈਨ ਦੇ ਉੱਤੇ ਇਸ ਦੀ ਇੱਕ ਸ਼ਿਕਾਇਤ ਆਈ ਸੀ ਕਿ ਨਾਬਾਲਗ ਲੜਕੀ ਨੂੰ ਉਸਦੇ ਪਿਤਾ ਦੇ ਵੱਲੋਂ ਛੇੜਛਾੜ ਕਰਨ ਦਾ ਮਾਮਲਾ ਸਾਹਮਣੇ ਆਇਆ ਅਤੇ ਸੂਚਨਾ ਮਿਲਣ ਤੇ ਨਾਬਾਲਗ ਲੜਕੀ ਨੂੰ ਬਚਾਇਆ ਗਿਆ ਸੀ ਅਤੇ ਚਾਈਲਡ ਹੈਲਪਲਾਈਨ ਦੇ ਜ਼ਿਲ੍ਹਾ ਪ੍ਰੋਜੈਕਟ ਅਫਸਰ ਨੇ ਦੱਸਿਆ ਕਿ ਮੱਧ ਪ੍ਰਦੇਸ਼ ਦੀ ਔਰਤ ਆਪਣੀ ਧੀ ਦੇ ਨਾਲ ਰਤਨਗੜ੍ਹ ਇਲਾਕੇ ਦੇ ਇੱਕ ਵਿਅਕਤੀ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ ਅਤੇ ਨਾਬਾਲਗ ਨੇ ਦੋਸ਼ ਲਗਾਇਆ ਸੀ ਕਿ ਉਸ ਦਾ ਸੌਤੇਲਾ ਪਿਤਾ ਅਤੇ ਉਸ ਦਾ ਭਰਾ ਉਸ ਦੇ ਨਾਲ ਛੇੜਛਾੜ ਕਰਦੇ ਨੇ ਤੇ ਨਾਬਾਲਗ ਨੂੰ ਬਾਲ ਭਲਾਈ ਕਮੇਟੀ ਦੇ ਸਾਹਮਣੇ ਪੇਸ਼ ਕੀਤਾ ਗਿਆ ਅਤੇ ਕਾਉਂਸਲਿੰਗ ਤੋਂ ਬਾਅਦ ਨਾਬਾਲਗ ਨੂੰ ਬਾਲ ਭਲਾਈ ਕਮੇਟੀ ਦੇ ਸਾਹਮਣੇ ਪੇਸ਼ ਕਰਨ ਤੋਂ ਬਾਅਦ ਉਸ ਦੀ ਕਾਉਂਸਲਿੰਗ ਕੀਤੀ ਗਈ ਅਤੇ ਇਸੇ ਦੌਰਾਨ ਸ਼ੁੱਕਰਵਾਰ ਨੂੰ ਮੁਲਜ਼ਮ ਮਿਤਰੇਏ ਪਿਤਾ ਦੀ ਲਾਸ਼ ਦਰਖਤ ਦੇ ਨਾਲ ਲਟਕਦੀ ਹੋਈ ਹੋਣ ਦੀ ਜਿਹੜੀ ਸੂਚਨਾ ਹੈ ਉਹ ਮਿਲਣ ਤੋਂ ਬਾਅਦ ਪੁਲਿਸ ਉੱਥੇ ਪਹੁੰਚੀ ਅਤੇ ਲਾਸ਼ ਨੂੰ ਲਟਕਦੀ ਦੇਖ ਕੇ ਪੁਲਿ ਲੋਕਾਂ ਦੀ ਉੱਥੇ ਭੀੜ ਇਕੱਠੀ ਹੋ ਗਈ ਅਤੇ ਪੁਲਿਸ ਧੀ ਦੇ ਦੋਸ਼ਾਂ ਤੇ ਅਤੇ ਮ੍ਰਿਤਕ ਦੇ ਨਾਲ ਸਬੰਧਾਂ ਦੀ ਜਾਂਚ ਕਰ ਰਹੀ ਹੈ ਅਤੇ ਪੁਲਿਸ ਦੇ ਮੁਤਾਬਕ ਖੁਦਕੁਸ਼ੀ ਦੇ ਕਾਰਨਾਂ ਦਾ ਅਜੇ ਤੱਕ ਸਪਸ਼ਟ ਪਤਾ ਨਹੀਂ ਲੱਗ ਸਕਿਆ, ਪਰ ਸ਼ੁਰੂਆਤੀ ਤੌਰ ਤੇ ਇਸ ਬੇਟੀ ਨੇ ਦੋਸ਼ ਲਗਾਇਆ ਸੀ ਕਿ ਉਸ ਦੇ ਪਿਤਾ ਵੱਲੋਂ ਉਸ ਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਦੀ ਰਿਪੋਰਟ ਆਉਣ ਤੋਂ ਬਾਅਦ ਵੀ ਲਾਸ਼ ਪੋਸਟਮਾਰਟਮ ਉਸ ਦਾ ਕਰਵਾਇਆ ਜਾਵੇਗਾ ਤੇ ਪੁਲਿਸ ਧੀ ਪੁਲਿਸ ਧੀ ਦੇ ਦੋਸ਼ਾਂ ਅਤੇ ਮ੍ਰਿਤਕ ਦੇ ਨਾਲ ਉਸ ਦੇ ਸਬੰਧਾਂ ਦੀ ਜਾਂਚ ਕਰ ਰਹੀ ਹੈ ਤੇ ਪੂਰੇ ਮਾਮਲੇ ਦੇ ਵਿੱਚ ਹਰ ਪਹਿਲੂ ਦੀ ਜਾਂਚ ਬਹੁਤ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ।